ਪਿੰਡ ਭੱਠਲਾਂ ਦੇ ਵਿੱਚ ਆ ਕੇ ਧਨੌਲੇ ਦੇ ਨੇੜੇ ਬਾਈ ਗੁਰੀ ਦੇ ਘਰੇ ਮੇਲਾ ਲੱਗਿਆ ਪਿਆ ਟਰੈਕਟਰਾਂ ਦਾ। ਪੰਦਰਾਂ ਅਠਾਰਾਂ ਟਰੈਕਟਰ ਖੜੇ ਨੇ ਬਾਈ। ਨੌਂ ਸੌ ਤਰੇਹਠ ਖੜਾ ਹੈਗਾ ਆ, ਅੱਠ ਸੌ ਪਚਵੰਜਾ ਖੜਾ, ਬਾਈ ਮਾਡਲ, ਨੌਂ ਸੌ ਘੰਟੇ ਚੱਲਿਆ ਹੋਇਆ ਹੈਗਾ ਆ। ਅਰਜਨ ਖੜਾ ਛੇ ਸੌ ਪੰਜ, ਠੀਕ ਆ। ਇੱਧਰ ਖੜਾ ਹੈਗਾ ਪ੍ਰੀਤ ਸੱਠ ਉਣੰਜਾ, ਆ ਖੜਾ ਹੈਗਾ ਪ੍ਰੀਤ ਸੱਠ ਉਣੰਜਾ ਨੀਲੇ ਰੰਗ ਦਾ ਆ। ਉਨਾਹਠ ਗਿਆਰਾਂ ਪੈਂਹਠ ਬਾਈ ਵਿੱਚ ਕਨਵਰਟ ਹੋਇਆ ਹੋਇਆ ਇਹਦਾ ਪੰਪ, ਦੋ ਲੱਖ ਹੀ ਕਹਿੰਦਾ ਬਾਈ, ਲੈ ਜਾਓ, ਸਤਾਨਵੇਂ ਮਾਡਲ ਆ। ਆ ਡੀ I ਪੰਜਾਹ ਖੜਾ ਹੈਗਾ, ਇੱਕੀ ਮਾਡਲ, ਤੇ ਆ ਖੜਾ ਹੈਗਾ ਸੱਤ ਸੌ ਪੰਜਾਹ, ਜਿਹਨੇ ਲੈ ਕੇ ਜਾਣਾ ਇਹਦਾ ਵੀ ਜਾਇਜ਼ ਰੇਟ ਹੀ ਹੈ। ਜਮਾ ਨਵੇਂ ਟਾਇਰ ਨਵੇਂ ਨੇ, ਪਿਛਲੇ ਕਨੋਪੀ ਲੱਗੀ ਹੋਈ ਆ। ਤਰਵੰਜਾ ਦਸ ਖੜਾ ਹੈਗਾ, ਘੋੜਾ ਬੰਪਰ ਲੱਗਿਆ ਹੋਇਆ ਹੈਗਾ, ਟਾਇਰ ਨਵੇਂ ਵਾਂਗੂ ਨੇ, ਛਤਰੀ ਲੱਗੀ ਹੋਈ ਆ। ਜਿਹੜਾ ਆਹ ਟਰੈਕਟਰ ਆ ਨਾ ਅਰਜਨ, ਇਹ ਨਿਊ ਹਾਲੈਂਡ ਤੇ ਸਪੈਸ਼ਲ ਐਡੀਸ਼ਨ ਸੁਣਿਆ ਹੂ, ਅਰਜਨ ਦੇ ਵਿੱਚ ਸਪੈਸ਼ਲ ਐਡੀਸ਼ਨ ਆ, ਸੈਂਟਰ ਗੇਅਰ ਆ, ਛੇ ਸੌ ਪੰਜ ਆ, ਚੌਕੜਾ ਟਾਇਰਾਂ ਦਾ ਰੇਡੀਅਰ ਪਿਆ ਹੋਇਆ। ਇੱਧਰ ਨੋਵੋ ਖੜਾ ਛੇ ਸੌ ਪੰਜ, ਆਹ ਪ੍ਰੀਤ ਵਿਕਿਆ ਹੋਇਆ ਹੈਗਾ। ਉਧਰ ਖੜਾ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ ਪਚਵੰਜਾ ਕੈਟਾਗਰੀ ਵਾਲਾ, ਚੌਕੜਾ ਟਾਇਰਾਂ ਦਾ ਜਮਾ ਨਵਾਂ ਆ। ਇੰਡੋ ਫਾਰਮ ਖੜਾ ਅਠਾਰਾਂ ਮਾਡਲ, ਤੇ ਉਹ ਜੂਵੋ ਖੜਾ ਹੈਗਾ ਪਿੱਛੇ ਪੰਜ ਸੌ ਪਝੱਤਰ। ਕਹਿੰਦੇ ਇਹ ਟਰੈਕਟਰ ਕਹਿੰਦਾ ਵੱਡਿਆਂ 'ਚ ਵੱਡਾ, ਛੋਟਿਆਂ 'ਚ ਛੋਟਾ, ਵੱਡਿਆਂ ਦਾ ਮੁਕਾਬਲਾ ਕਰਦਾ ਹੈਗਾ। ਆਹ ਖੜਾ ਸੋਨਾਲੀਕਾ ਡੀ I ਸੱਠ, ਇੱਧਰ ਖੜਾ ਪ੍ਰੀਤ ਪੈਂਹਠ ਉਣੰਜਾ ਪੈਂਹਠ ਹਾਰਸ ਪਾਵਰ ਵਾਲਾ। ਜਿਹਨੇ ਵੀ ਟਰੈਕਟਰ ਲੈ ਕੇ ਜਾਣੇ ਨੇ, ਗੁਰਪੁਰਬ ਤੱਕ ਬਾਈ ਨੇ ਵੱਡੇ ਡਿਸਕਾਊਂਟ ਦੇਣੇ ਨੇ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੇ ਕਿਹੜਾ ਭੱਠਲਾ ਪਿੰਡ ਆ ਜਾਓ, ਧਨੌਲਾ ਮੰਡੀ ਦੇ ਨੇੜੇ, ਜ਼ਿਲ੍ਹਾ ਬਰਨਾਲਾ।